ਕੋਈ ਵੀ ਬੰਦਾ ਖੜਾ ਹੁੰਦਾ ਹੈ, ਰੋਜ਼ਾਨਾ ਕਿਸੇ ਮੰਚ ਤੇ ਚੜ੍ਹ ਕੇ ਕਿਸੇ ਨੂੰ ਕੋਈ ਗਾਲਾਂ ਕੱਢ ਦਿੰਦਾ ਹੈ, ਕੋਈ ਕਿਸੇ ਤੇ ਇਲਜ਼ਾਮਾਤ ਲਾ ਦਿੰਦਾ ਹੈ। ਸੋ ਇਹ ਕੋਈ ਚੰਗੀ ਗੱਲ ਨਹੀਂ ਹੈ। ਔਰ ਪੰਜਾਬ ਦੇ ਨਾਲ ਸਾਰੀਆਂ, ਮੈਂ ਸਮਝਦਾ ਕਿ ਸਾਰੀਆਂ ਲਿਮਟਾਂ ਹੀ ਕ੍ਰਾਸ ਕਰ ਗਿਆ ਪੰਜਾਬ। ਸਾਨੂੰ ਇਹ ਉਮੀਦ ਨਹੀਂ ਸੀ ਮੁੱਖ ਮੰਤਰੀ ਪੰਜਾਬ ਤੋਂ ਔਰ ਇਸ ਬਦਲਾਅ ਦੀ ਸਰਕਾਰ ਤੋਂ। ਬਿਲਕੁਲ ਖਹਿਰਾ ਸਾਹਿਬ ਕਈ ਵਾਰੀ ਰੂਡ ਬੋਲ ਜਾਂਦੇ ਆ, ਜਿਵੇਂ ਉਹਨਾਂ ਨੇ ਕਿਹਾ ਮੈਨੂੰ ਗੁੱਸਾ ਆ ਜਾਂਦਾ ਹੈ। ਕਈ ਵਾਰੀ ਐਸੀ ਸ਼ਬਦਾਵਲੀ ਹੋ ਜਾਂਦੀ ਹੈ ਜਿਹੜੀ ਸਖਤ ਸ਼ਬਦਾਵਲੀ ਹੁੰਦੀ ਆ। ਲੇਕਿਨ ਯਾਰ, ਇਹਦਾ ਮਤਲਬ ਇਹ ਨਹੀਂ ਹੈ, ਠੀਕ ਹੈ ਕਿਸੇ ਤੇ ਕੋਈ ਬੰਦਾ, ਅਸੀਂ ਵੀ ਪੋਲਿਟਿਕਸ ਕਰਦੇ ਹਾਂ, ਕਈ ਵਾਰੀ ਸਾਡੇ ਖਿਲਾਫ ਕੋਈ ਬੋਲਦੇ ਆ ਤੇ ਮਾੜਾ ਮੋਟਾ, ਮੈਂ ਬਿਲਕੁਲ ਨਹੀਂ ਝੂਠ ਬੋਲਦਾ ਕਿ ਚਲੋ ਯਾਰ ਇਹ ਗਲਤ ਗਾਲਾਂ ਕੱਢੀ ਜਾਂਦਾ, ਇਹਦੀ ਸੱਤ ਇਕਵੰਜਾ ਕਰਾ ਦਿਓ। ਪਰ ਇਹ ਥੋੜੀ ਹੈ ਯਾਰ ਕਿਸੇ ਤੇ ਤੁਸੀਂ ਡਰੱਗਸ ਦਾ ਕੇਸ ਹੀ ਪਾ ਦਿਓ। ਮੇਰਾ ਹੰਡਰਡ ਪਰਸੈਂਟ ਕੱਟੜ ਦੁਸ਼ਮਣ ਹੋਏਗਾ, ਉਹਦੇ ਤੇ ਡਰੱਗਸ ਦਾ ਕੇਸ, ਮੈਂ ਸਮਝਦਾ ਕਿ ਫੇਰ ਮੈਨੂੰ ਗੁਰੂ ਮਹਾਰਾਜ ਨੇ ਕਦੇ ਮਾਫ ਹੀ ਨਹੀਂ ਕਰਨਾ। ਕੋਈ ਵੀ ਬੰਦਾ ਖੜਾ ਹੁੰਦਾ ਹੈ, ਰੋਜ਼ਾਨਾ ਕਿਸੇ ਮੰਚ ਤੇ ਚੜ੍ਹ ਕੇ ਕਿਸੇ ਨੂੰ ਕੋਈ ਗਾਲਾਂ ਕੱਢ ਦਿੰਦਾ ਹੈ, ਕੋਈ ਕਿਸੇ ਤੇ ਇਲਜ਼ਾਮਾਤ ਲਾ ਦਿੰਦਾ ਹੈ। ਸੋ ਇਹ ਕੋਈ ਚੰਗੀ ਗੱਲ ਨਹੀਂ ਹੈ। ਔਰ ਪੰਜਾਬ ਦੇ ਨਾਲ ਸਾਰੀਆਂ, ਮੈਂ ਸਮਝਦਾ ਕਿ ਸਾਰੀਆਂ ਲਿਮਟਾਂ ਹੀ ਕ੍ਰਾਸ ਕਰ ਗਿਆ ਪੰਜਾਬ। ਸਾਨੂੰ ਇਹ ਉਮੀਦ ਨਹੀਂ ਸੀ ਮੁੱਖ ਮੰਤਰੀ ਪੰਜਾਬ ਤੋਂ ਔਰ ਇਸ ਬਦਲਾਅ ਦੀ ਸਰਕਾਰ ਤੋਂ। ਬਿਲਕੁਲ ਖਹਿਰਾ ਸਾਹਿਬ ਕਈ ਵਾਰੀ ਰੂਡ ਬੋਲ ਜਾਂਦੇ ਆ, ਜਿਵੇਂ ਉਹਨਾਂ ਨੇ ਕਿਹਾ ਮੈਨੂੰ ਗੁੱਸਾ ਆ ਜਾਂਦਾ ਹੈ। ਕਈ ਵਾਰੀ ਐਸੀ ਸ਼ਬਦਾਵਲੀ ਹੋ ਜਾਂਦੀ ਹੈ ਜਿਹੜੀ ਸਖਤ ਸ਼ਬਦਾਵਲੀ ਹੁੰਦੀ ਆ। ਲੇਕਿਨ ਯਾਰ, ਇਹਦਾ ਮਤਲਬ ਇਹ ਨਹੀਂ ਹੈ, ਠੀਕ ਹੈ ਕਿਸੇ ਤੇ ਕੋਈ ਬੰਦਾ, ਅਸੀਂ ਵੀ ਪੋਲਿਟਿਕਸ ਕਰਦੇ ਹਾਂ, ਕਈ ਵਾਰੀ ਸਾਡੇ ਖਿਲਾਫ ਕੋਈ ਬੋਲਦੇ ਆ ਤੇ ਮਾੜਾ ਮੋਟਾ, ਮੈਂ ਬਿਲਕੁਲ ਨਹੀਂ ਝੂਠ ਬੋਲਦਾ ਕਿ ਚਲੋ ਯਾਰ ਇਹ ਗਲਤ ਗਾਲਾਂ ਕੱਢੀ ਜਾਂਦਾ, ਇਹਦੀ ਸੱਤ ਇਕਵੰਜਾ ਕਰਾ ਦਿਓ। ਪਰ ਇਹ ਥੋੜੀ ਹੈ ਯਾਰ ਕਿਸੇ ਤੇ ਤੁਸੀਂ ਡਰੱਗਸ ਦਾ ਕੇਸ ਹੀ ਪਾ ਦਿਓ। ਮੇਰਾ ਹੰਡਰਡ ਪਰਸੈਂਟ ਕੱਟੜ ਦੁਸ਼ਮਣ ਹੋਏਗਾ, ਉਹਦੇ ਤੇ ਡਰੱਗਸ ਦਾ ਕੇਸ, ਮੈਂ ਸਮਝਦਾ ਕਿ ਫੇਰ ਮੈਨੂੰ ਗੁਰੂ ਮਹਾਰਾਜ ਨੇ ਕਦੇ ਮਾਫ ਹੀ ਨਹੀਂ ਕਰਨਾ।
Subscribe to One India channel and never miss an update.